ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। sukhaGNE channel ਤੇ ਤੁਹਾਡਾ ਸਵਾਗਤ ਹੈ। ਜਿਹਨੂੰ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਨਹੀਂ ਭਾਈ ਸੁਣ ਲਿਓ ਮਾੜਾ ਜਿਹਾ। ਗੱਲ ਇੱਦਾਂ, ਇੱਕ ਛੋਟੀ ਜਿਹੀ ਕਹਾਣੀ ਆ। ਇੱਕ ਕਿਸਾਨ ਦਾ ਜੰਗਲ ਦੇ ਲਵੇ ਖੇਤ ਸੀ, ਉਹ ਬੀਜਦਾ ਹੁੰਦਾ ਸੀ ਛੋਲੇ, ਅਤੇ ਉਹ ਛੋਲੇ ਨਾ ਬਾਂਦਰ ਖਾ ਜਾਂਦੇ ਸੀ, ਖਾ ਜਾਂਦੇ, ਖਰਾਬ ਕਰ ਜਾਂਦੇ, ਮਤਲਬ ਅੱਧ ਪਚੱਧ ਕਿਸਾਨ ਦੇ ਪੱਲੇ ਪੈਂਦਾ ਸੀ। ਕਿਸਾਨ ਬਹੁਤ ਦੁਖੀ। ਉਹਨੂੰ ਕਿਸੇ ਨੇ ਕਿਹਾ ਵੀ ਤੂੰ ਐਂ ਕਰ ਵੀ ਆਲੇ ਦੁਆਲੇ ਤਾਰ ਲਾ ਕੇ ਨਾ ਵਿੱਚ ਕਰੰਟ ਪਾ ਦੇ। ਉਹਨੇ ਕਰੰਟ ਛੱਡਤਾ ਤਾਰ ਲਾ ਕੇ। ਉਸ ਦਿਨ ਉਹਦੀ ਉਸ ਟਾਈਮ ਮਹੀਨੇ ਸਾਲ ਫਸਲ ਵਧੀਆ ਹੋਈ ਅਤੇ ਉੱਧਰੋਂ ਬਾਂਦਰ ਦੁਖੀ ਹੋ ਗਏ ਵਿਚਾਰੇ, ਕਿਉਂਕਿ ਉਹਨਾਂ ਨੂੰ ਛੋਲੇ ਖਾਣ ਨੂੰ ਨਾ ਮਿਲੇ। ਔਰ ਬਾਂਦਰਾਂ ਨੇ ਨਾ ਇਕੱਠੇ ਹੋ ਕੇ ਰੱਬ ਦੇ ਅੱਗੇ ਅ- ਅਰਦਾਸ ਕੀਤੀ ਵੀ ਜਿਹੜਾ ਵੀ ਉਹਨਾਂ ਦਾ ਰੱਬ ਸੀ, ਵੀ ਕਿਸਾਨ ਮਰ ਜਾਵੇ। ਅਗਲੇ ਸਾਲ ਉਹਨੇ ਕਿਸਾਨ ਨੇ ਛੋਲੇ ਬੀਜੇ, ਕੁਦਰਤੀ ਬਿਮਾਰ ਹੋਇਆ, ਬੀਜ ਕੇ ਮਰ ਗਿਆ ਕਿਸਾਨ। ਛੋਲੇ ਉਹ ਸਾਲ ਬਾਂਦਰਾਂ ਨੇ ਰੱਜ ਕੇ ਖਾਧੇ, ਕਿਉਂ ਕਿਸਾਨ ਤਾਂ ਮਰ ਚੁੱਕਿਆ ਸੀ, ਉੱਥੇ ਦੇਖਭਾਲ ਕਰਨ ਵਾਲਾ ਕੋਈ ਹੈ ਨਹੀਂ ਸੀ। ਬਾਂਦਰਾਂ ਨੇ ਛੋਲੇ ਰੱਜ ਕੇ ਖਾਧੇ, ਵਧੀਆ ਸਾਰੇ ਰੱਜ ਲਏ। ਉਸ ਤੋਂ ਅਗਲੇ ਸਾਲ ਕਿਸੇ ਨੇ ਛੋਲੇ ਨਾ ਬੀਜੇ। ਬਾਂਦਰ ਕਹਿਣ ਵੀ ਕਮਾਲ ਆ ਵੀ ਛੋਲੇ ਐਤਕੀ ਬੀਜੇ ਕਿਉਂ ਨਹੀਂ, ਕਿਉਂ ਕਿਸਾਨ ਤਾਂ ਮਰ ਚੁੱਕਿਆ ਸੀ। ਉਹ ਉਦੋਂ ਬਾਅਦ ਵਿੱਚ ਜਿਹੜੇ ਉਹ ਬਾਂਦਰ ਸੀ ਫਿਰ ਆਪ ਮਰ ਗਏ ਭੁੱਖੇ। ਹੁਣ ਇਹ ਗੱਲ ਤੁਸੀਂ ਆਪ ਦੇਖ ਲਿਓ ਵੀ ਬਾਂਦਰ ਕੌਣ ਨੇ, ਕਿਸਾਨ ਕੌਣ ਨੇ, ਕਿਸਾਨਾਂ ਨੂੰ ਮਾਰਨ ਵਾਲਾ ਕਿਹੜਾ, ਕਿਸਾਨਾਂ ਦੇ ਸਿਰ 'ਤੇ ਕੌਣ ਬੈਠੇ ਨੇ, ਮਤਲਬ ਕਿ ਫਾਇਦਾ ਜ਼ਿਆਦਾ ਕਿਸਾਨਾਂ ਤੋਂ ਕਿਹਨੂੰ ਆ। ਮੈਂ ਤਾਂ ਥੋੜ੍ਹਾ ਹਿੰਟ ਦੇ ਦਿੰਦਾ ਵੀ ਜਦੋਂ ਤਾਂ ਪੰਜਾਬ ਦੇ ਕਿਸਾਨਾਂ ਦੀ ਛੱਬੀ ਸੀ, ਉਹ ਤਾਂ ਤਾਂ ਚੌਲ ਇਹਨਾਂ ਨੂੰ ਘੱਟ ਰਿਹਾ ਸੀ ਸੈਲਰ ਵਾਲਿਆਂ ਨੂੰ। ਹੁਣ ਉਹੀ ਛੱਬੀ ਬਾਹਰਲੀਆਂ ਸਟੇਟਾਂ ਤੋਂ ਵੀ ਮੰਗਵਾ ਰਹੇ ਨੇ ਟਰੱਕ ਭਰ ਭਰ ਕੇ ਵੀ ਆਉਣ ਦੇ ਛੱਬੀ। ਅੱਗੇ ਕਹਿੰਦੇ ਸੀ ਵੀ ਸਾਨੂੰ ਜੇ ਕਿਸਾਨ ਵੀ ਸਰਕਾਰ ਖੁੱਲ੍ਹ ਦੇਵੇ ਚੌਲ ਚੱਕਣ ਦਾ, ਵੀ ਸਾਡੇ ਕੋਲ ਛੇ ਮਹੀਨੇ ਸੈਲਰ ਖਾਲੀ ਨਹੀਂ ਹੋਣੇ। ਔਰ ਹੁਣ ਹੁਣ ਇਹਨਾਂ ਕੋਲ ਜਗ੍ਹਾ ਵੀ ਹੋ ਗਈ। ਹੁਣ ਪਤਾ ਨਹੀਂ ਵੀ ਇਹ ਅਰਦਾਸ ਕਰ ਰਹੇ ਨੇ, ਕੀ ਕਰ ਰਹੇ ਨੇ, ਤੁਸੀਂ ਆਪ ਹੀ ਹਿਸਾਬ ਲਾ ਲਿਓ। ਬਸ ਬਸ ਮੈਂ ਤਾਂ ਗੱਲ ਇੰਨੀ ਕੁ ਕਹਿਣੀ ਸੀ, ਛੋਟੀ ਜਿਹੀ ਕਹਾਣੀ ਆ, ਇਹਨੂੰ ਆਪਦੇ ਆਪ ਹਿਸਾਬ ਨਾਲ ਲਾ ਕੇ ਜਿਹਤੇ ਲਾਉਣੀ ਆ ਤੁਸੀਂ ਆਪੇ ਲਾ ਲਿਓ ਵੀ ਕਿਸਾਨਾਂ ਨਾਲ ਕੀ ਹੋ ਰਿਹਾ। ਬਾਕੀ ਚਲੋ ਕੁਦਰਤ ਦਾ, ਠੀਕ ਆ ਜੀ, ਧੰਨਵਾਦ ਸਾਰਿਆਂ ਦਾ, ਜਿਹਨੇ ਸੁਣ ਲਿਆ ਉਹਦਾ ਵੀ, ਜਿਹਨੇ ਸੁਣ ਕੇ ਲਾਈਕ ਨਹੀਂ ਕੀਤਾ ਉਹਦਾ ਵੀ ਧੰਨਵਾਦ। ਠੀਕ ਆ ਵੀਰੇ, ਓਕੇ।